ਸੋਨੇ ਦੀਆਂ ਕੀਮਤਾਂ ਜਿੱਦਾਂ ਕਿ ਪਿਛਲੇ 2 ਸਾਲ ਤੋਂ ਤੁਹਾਨੂੰ ਪਤਾ ਹੀ ਹੈ ਥੋੜੀਆਂ-ਥੋੜੀਆਂ ਵੱਧ ਰਹੀਆਂ ਨੇ ਫੋਨ ਦਾ ਜਿਹੜਾ ਮੌਜੂਦਾ ਸੋਨੇ ਦਾ ਰੇਟ ਆ ਉਹ ਲੱਖ ਰੁਪਏ ਪਲੱਸ ਹੈ ਜਿਹੜਾ 24 ਕੈਰਟ ਦਾ ਜਿਹੜਾ 22 ਕੈਰਟ ਦਾ ਰੇਟ ਆ ਉਹ 92800 ਰੁਪਏ ਦੇ ਕਰੀਬ ਹੈ ਸਰ ਕਿੰਨਾ ਪਿਛਲੇ 6-7 ਮਹੀਨਿਆਂ ਦੀ ਗੱਲ ਕੀਤੀ ਜਾਵੇ ਕਿੰਨਾ ਉਛਾਲ ਜਿਹੜਾ ਕੀਮਤਾਂ ਦੇ ਵਿੱਚ ਨੂੰ ਹੈ ਸੋਨਾ ਸਾਈਮਟੇਨियसਲੀ ਵਧ ਹੀ ਰਿਹਾ ਜੀ ਪਹਿਲਾਂ ਵੀ ਸੋਨਾ ਲੱਖ ਰੁਪਏ ਨੂੰ ਹੱਥ ਲਗਾ ਕੇ ਫਿਰ ਥੋੜਾ ਜਿਹਾ ਡਾਊਨ ਆ ਗਿਆ ਸੀ ਪਰ ਹੁਣ ਕੱਲ ਫੇਰ ਸੋਨੇ 'ਚ ਇੱਕਦਮ ਇਜ਼ਾਫਾ ਹੋਇਆ ਅੱਜ ਦਾ ਜਿਹੜਾ ਰੇਟ ਹੈ 24 ਕੈਰਟ ਦਾ 1 ਲੱਖ ਪਲੱਸ ਸਰ ਕਹਿੰਦਾ ਦੇਖੀ ਇਹ ਸੋਨਾ ਜਿਹੜਾ ਲਾਈਫਟਾਈਮ ਹੈ ਆ ਹੁਣ ਤੱਕ ਜਿਹੜਾ ਸਭ ਤੋਂ ਉੱਚਾ ਪ੍ਰਾਈਸ ਤੇ ਹੈ ਹਾਂਜੀ ਬਿਲਕੁਲ ਇਸ ਟਾਈਮ ਜਿਹੜਾ 골ਡ ਚੱਲ ਰਿਹਾ ਉਹ ਲਾਈਫਟਾਈਮ ਹੈ ਸਰ ਆਉਣ ਦੇ ਦਿਨਾਂ ਚ ਕੀ ਸਥਿਤੀ ਹੋਣੀ ਹੈਗੀ ਹੈ ਕਿ ਕਿ ਪਾ ਜਿਹੜੇ ਲਗਾਤਾਰ ਵਧ ਤੇ ਚੜਦੇ ਰਹਿੰਦੇ ਨੇ ਸੋ ਜੇਕਰ ਕੱਲ ਦੀ ਗੱਲ ਕੀਤੀ ਜਾਵੇ ਤੇ ਕੱਲ ਤੇ ਅੱਜ ਨਾਲੋਂ ਕਿੰਨਾ ਫਰਕ ਪਿਆ ਤੇ ਹੁਣ ਵਾਲੇ ਦਿਨਾਂ ਚ ਕੀ ਲੱਗਦਾ ਵੀ ਡੇਢ ਘਟਣਗੇ ਜਾਂ ਵਧਣਗੇ ਵੈਸੇ ਤੁਸੀਂ ਤਾਂ ਇੱਕ ਉਹੀ ਕਰ ਸਕਦੇ ਹੋ ਕਿ ਤਜਰਬਾ ਤੁਹਾਨੂੰ ਬਹੁਤ ਹੈ ਅ ਸਰ ਮੈਨੂੰ ਤਾਂ 32-33 ਸਾਲ ਹੋ ਗਏ ਇਸ ਕੰਮ ਚ 골ਡ ਕਦੀ ਵੀ ਨੀਚੇ ਨਹੀਂ ਗਿਆ ਹੌਲੀ ਹੌਲੀ ਵੱਧਦਾ ਹੀ ਰਿਹਾ ਪਰ ਪਿਛਲੇ 2 ਤੋਂ 3 ਸਾਲ ਤੋਂ ਜਿਹੜੀ ਸੋਨੇ 'ਚ ਇੱਕਦਮ ਤੇਜ਼ੀ ਆਈ ਹੈ ਚਾਹੇ ਉਹ ਗਲੋਬਲ এনवायरमेंट ਖਰਾਬ ਹੋਵੇ ਚਾਹੇ ਲੋਕਾਂ ਨੇ ਉਹਨੂੰ ਇਨਵੈਸਟਮੈਂਟਸ ਸੇ ਖਰੀਦੇ ਆ ਚਾਹੇ ਉਹਦੀ ਡਿਮਾਂਡ ਵਧੀ ਹੈ ਚਾਹੇ ਵਰਲਡ ਬੈਂਕਸ ਨੇ ਜਿਹੜੇ ਪੂਰੇ ਵਰਲਡ ਦੇ ਜਿਹੜੇ ਬੈਂਕਸ ਨੇ ਉਹਨਾਂ ਨੇ ਉਹਨੂੰ ਪਰਚੇਸ ਕੀਤਾ ਹੈ ਸੋਨਾ ਲਗਾਤਾਰ ਵੱਧਦਾ ਹੀ ਗਿਆ ਤੇ ਜੋ ਅਸੀਂ ਸਾਨੂੰ ਮਹਿਸੂਸ ਹੋ ਰਿਹਾ ਜੋ ਹਾਲਾਤ ਨਜ਼ਰ ਆ ਰਹੇ ਹੈ ਆਲ ਥੀਸ ਥਿੰਗ ਸ਼ੋਜ਼ ਕਿ ਆਨ ਅਲ ਟਾਈਮ ਤੇ ਗੋਲਡ ਬੁਲਿਸ਼ ਹੀ ਹੈ ਗੋਲਡ ਵਧਣ ਦੇ ਚਾਂਸ ਹੈ ਚਾਂਦੀ ਦੀ ਵੀ ਕੀਮਤਾਂ ਜੀ ਕੁਝ ਜ਼ਿਆਦਾ ਫਾਸਟ ਹੋ ਰਹੀ ਹੈ ਹਾਦੀ ਚਾਂਦੀ ਦਾ ਵੀ ਰੇਟ ਸਰ 116000 ਰੁਪਏ ਕਿਲੋ ਹੈ ਚਾਂਦੀ ਵੀ ਪਿਛਲੇ ਡੇਢ ਦੋ ਮਹੀਨੇ ਤੋਂ ਬਹੁਤ ਉੱਚੇ ਲੈਵਲ ਤੇ ਹੈ ਤੁਸੀਂ ਚਾਂਦੀ ਨੂੰ ਵੀ ਇੱਕ ਤਰ੍ਹਾਂ ਦਾ ਲਾਈਫਟਾਈਮ ਹਾਈ ਮੰਨ ਸਕਦੇ ਹੋ ਤੇ ਸਰ ਜੇਕਰ ਆਪਾਂ ਅੱਗਲ ਕੀ ਜਵੇ ਮੌਜੂਦਾ ਹਾਲਾਤਾਂ ਦੇ ਗੱਲ ਕਿਸ ਤਰ੍ਹਾਂ ਦਾ ਹੈ ਕਿ ਉਹ ਵੇਚਣ ਵਾਲਾ ਜ਼ਿਆਦਾ ਆ ਰਿਹਾ ਹੈ ਜਾਂ ਫਿਰ ਖਰੀਦਣ ਵਾਲਾ ਹੈ ਤੁਸੀਂ ਹਲੇ ਆਉਣ ਵਾਲੇ ਦਿਨਾਂ ਚ ਚੜ੍ਹ ਵੀ ਹੋਣੀ ਹੈ ਤੋ ਤਿੰਨ ਮਹੀਨੇ ਬਾਅਦ ਸੋ ਕਿਸ ਤਰ੍ਹਾਂ ਦੇ ਗੱਲ ਕਰੀਏ ਐ ਵੀ ਤੁਸੀਂ ਬੜੀ ਵਧੀਆ ਗੱਲ ਕੀਤੀ ਸੋਨਾ ਜਿੱਦਾਂ ਜਿੱਦਾਂ ਵਧ ਰਿਹਾ ਹੈ ਚ ਕੋਈ ਸ਼ੱਕ ਨਹੀਂ ਥੋੜੀ ਗਾਕੀ ਚ ਦਿੱਕਤ ਆਈ ਹੈ ਪਿਛਲੇ ਦੋ ਢਾਈ ਮਹੀਨੇ ਤੋਂ ਕੰਮ ਥੋੜਾ ਜਿਹਾ ਘੱਟ ਸੀ ਪਰ ਹੁਣ ਪੂਰੀ ਉਮੀਦ ਹੈ ਅੱਗੇ ਆਉਣ ਵਾਲਾ ਫੈਸਟੀਵਲ ਸੀਜ਼ਨ ਹੈ ਤੇ ਹਰ ਕਿਸੇ ਨੂੰ ਪਤਾ ਹੈ ਕਿ ਸ਼ਾਇਦ ਜੇ ਅੱਜ ਨਹੀਂ ਖਰੀਦਿਆ ਤੇ ਕੱਲ ਹੋਰ ਮਹਿੰਗਾ ਹੋ ਜਾਏਗਾ ਉਮੀਦ ਹੈ ਫੈਸਟੀਵਲ ਸੀਜ਼ਨ ਚ ਲੋਕ ਸ਼ੌਂਕ ਦੇ ਨਾਲ ਸੋਨਾ ਖਰੀਦਣਗੇ ਲੋਕ ਜਿਹੜੇ ਸਰ ਤੁਸੀਂ ਦੇਖਿਆ ਕਿ ਅੱਜ ਬਾਜ਼ਾਰ ਵਿੱਚ ਕਈ ਵਾਰ ਆਉਂਦੇ ਨੇ ਉਹ ਕੀਮਤ ਤਾਂ ਦੇਖ ਲੈਂਦੇ ਨੇ ਵੀ 90 92000 ਰੁਪਿਆ ਹੋ ਗਿਆ ਪਰ ਜਿਹੜਾ ਉਹਨਾਂ ਕੋਲ ਸੋਨਾ ਉਹ ਕਈ ਵਾਰ ਘੱਟ ਕੀਮਤ ਤੇ ਰੱਖਿਆ ਜਾਂਦਾ ਕਿਉਂਕਿ ਉਹ ਕੁਝ ਹੋਲਮਾਰਕਸ ਦੇ ਕਦੋਂ ਦੀ ਹੈ ਕੁਝ ਜਿਹੜੇ ਜ਼ਰੂਰੀ ਜਿਹੜੇ ਮਾਰਕਟ ਨੇ ਉਹ ਕਮੀ ਰਹਿ ਜਾਂਦੀ ਹੈ ਸੋ ਉਹ ਕਿਸ ਤਰ੍ਹਾਂ ਦੇਖਿਆ ਜਾਂਦਾ ਤੇ ਕਿੱਦਾਂ ਦੇ ਭਾ ਦਿੱਤੇ ਜਾਂਦੇ ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਸੋਨਾ ਕਦੀ ਵੀ ਕਿਸੇ ਕਸਟਮਰ ਨੇ ਖਰੀਦਣਾ ਹੈ ਅਸੀਂ ਸ਼ੁਰੂ ਤੋਂ ਇਹ ਗੱਲ ਕਹਿੰਦੇ ਆ ਸਰਕਾਰ ਵੱਲੋਂ ਵੀ ਹੁਣ ਕੀ ਹੈ ਕੀ ਜਦੋਂ ਵੀ ਕਿਸੇ ਕੋਲੋਂ ਸੋਨਾ ਖਰੀਦੋ ਪਹਿਲਾਂ ਉਹ ਤੇ ਹਾਲਮਾਰਕ ਦੀਆਂ ਜੜੀਆਂ ਮੋਹਰਾਂ ਲੱਗੀਆਂ ਹੁੰਦੀਆਂ ਸਰਕਾਰੀ ਉਹ ਜ਼ਰੂਰ ਚੈੱਕ ਕਰੋ ਹਾਲਮਾਰਕ ਦਾ ਲਿੱਤਾ ਹੋਇਆ ਸੋਨਾ ਤੁਹਾਡੇ ਜਦੋਂ ਵੀ ਤੁਸੀਂ ਉਹਨੂੰ ਵੇਚਣਾ ਚਾਹੋਗੇ ਤੁਹਾਨੂੰ ਉਹਦੇ ਪੈਸੇ ਪੂਰੇ ਮਿਲਣਗੇ ਖਰਚਾ ਜਿਹੜਾ ਉੱਪਰ ਹੈ ਬਨਵਾਈ ਕੱਟਣ ਤੋਂ ਬਾਅਦ ਚ ਉਹਦੇ ਪੈਸੇ ਪੂਰੇ ਮਿਲਣਗੇ ਜੀ ਸਰ ਲੋਕਾਂ ਕੀ ਅਪੀਲ ਕਰਨਾ ਚਾਹੋਗੇ ਕਿ ਲੋਕ ਕਹਵਰਾ ਜਾਂਦੇ ਨੇ ਕਿ ਮਹਿੰਗਾ ਹੈ ਤਾਂ ਵੇਚ ਦਿਓ ਜਾਂ ਫਿਰ ਦੁਬਾਰਾ ਲੱਗਦਾ ਕਿ ਜਿੰਨਾ ਹੁਣ ਮਹਿੰਗਾ ਹੋ ਗਿਆ ਦੁਬਾਰਾ ਇੱਕ ਵਾਰੀ ਵੇਚ ਤਾਂ ਸਿੱਝਾ ਵੀ ਜਾਏਗਾ ਇਹ ਵੀ ਤੁਸੀਂ ਬੜੀ ਵਧੀਆ ਗੱਲ ਕੀਤੀ ਅਸੀਂ ਤੇ ਜੋ ਮੇਰੇ ਵੀਵਜ਼ ਨੇ ਮੈਂ ਤੇ ਇੱਕੋ ਗੱਲ ਕਹਿੰਨਾ ਜਿੱਦਾਂ ਲੋਕ ਹੋਰ ਚੀਜ਼ਾਂ ਦੇ ਵਿੱਚ ਆਪਣੀ ਇਨਵੈਸਟਮੈਂਟ ਕਰਦੇ ਆ ਬੈਂਕ ਐਫ ਡੀਸ ਕਰਵਾਉਂਦੇ ਨੇ ਮਿਊਚੁਅਲ ਫੰਡਸ 'ਚ ਪੈਸੇ ਲਾਉਂਦੇ ਨੇ ਪੀ ਪੀ ਐਫ 'ਚ ਪੈਸੇ ਲਾਉਂਦੇ ਨੇ 골ਡ ਨੂੰ ਵੀ ਆਪਣੇ ਪੋਰਟਫੋਲੀਓ 'ਚ ਜ਼ਰੂਰ ਰੱਖੋ ਕਿਉਂਕਿ 골ਡ ਨੇ ਵੀ ਪਿਛਲੇ ਕਿਤਨੇ ਹੀ ਸਾਲਾਂ ਤੋਂ ਇੰਨੀ ਅੱਛੀ ਰਿਟਰਨ ਦਿੱਤੀ ਹੈ ਇਹਦੇ ਡਬਲ ਬੈਨੀਫਿਟ ਨੇ ਇੱਕ ਤਾਂ ਇਹ ਕੈਸ਼ ਐਨੀ ਟਾਈਮ ਤੁਸੀਂ ਆਪਣਾ ਪੈਸੇ ਲੈ ਸਕਦੇ ਹੋ ਦੂਜਾ ਕੀ ਹੈ ਗਹਿਣਾ ਤੁਹਾਡੇ ਘਰ ਤੁਸੀਂ ਪਾਉਂਗੇ ਇੱਕ ਤਰ੍ਹਾਂ ਦਾ ਤੁਹਾਡੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ ਤੀਸਰਾ ਇਨਵੈਸਟਮੈਂਟ ਸੇਕ ਆ ਸੋਨੇ ਨੇ ਹਮੇਸ਼ਾ ਰਿਟਰਨ ਦਿੱਤੀ ਹੈ ਸੋਨਾ ਖਰੀਦਣਾ ਹੀ ਚਾਹੀਦਾ ਹੈ